ਮੇਰੀ ਅੱਜ ਦੀ ਰਚਨਾ ਹੈ ਇਨਕਲਾਬ ਦਾ ਸਫ਼ਰ। ਇਨਕਲਾਬ ਜ਼ਿੰਦਾ ਹੋ ਉੱਠਦਾ ਹੈ, ਇਨਕਲਾਬ ਜ਼ਿੰਦਾ ਹੋ ਉੱਠਦਾ ਹੈ, ਹਾਂ ਉਹ ਉੱਠਦਾ ਹੈ ਜ਼ਿੰਦਾ, ਹਾਂ ਉਹ ਉੱਠਦਾ ਹੈ ਜ਼ਿੰਦਾ, ਜਦੋਂ ਲੋਕ ਘਰਾਂ ਨੂੰ ਜਿੰਦਰੇ ਮਾਰ ਸੜਕਾਂ 'ਤੇ ਉਤਰ ਆਉਣ। ਜਦੋਂ ਲੋਕ ਘਰਾਂ ਨੂੰ ਜਿੰਦਰੇ ਮਾਰ ਸੜਕਾਂ 'ਤੇ ਉਤਰ ਆਉਣ। ਇਨਕਲਾਬ ਕਦੀ ਮਰਦਾ ਨਹੀਂ, ਇਨਕਲਾਬ ਕਦੀ ਮਰਦਾ ਨਹੀਂ, ਠੰਡੀਆਂ ਰਾਤਾਂ ਵਿੱਚ ਔਰਤਾਂ ਤੇ ਬੱਚਿਆਂ ਨਾਲ ਆ ਖੜ੍ਹਦਾ। ਇਨਕਲਾਬ ਕਦੀ ਮਰਦਾ ਨਹੀਂ, ਠੰਡੀਆਂ ਰਾਤਾਂ ਵਿੱਚ ਔਰਤਾਂ ਤੇ ਬੱਚਿਆਂ ਨਾਲ ਆ ਖੜ੍ਹਦਾ। ਇਨਕਲਾਬ ਦਾ ਸਫ਼ਰ ਜਾਰੀ ਹੈ, ਇਨਕਲਾਬ ਦਾ ਸਫ਼ਰ ਜਾਰੀ ਹੈ। ਫਰਕ ਸਿਰਫ ਇੰਨਾ ਹੈ, ਫਰਕ ਸਿਰਫ ਇੰਨਾ ਹੈ ਕਿ ਹੁਣ ਇਹ ਕਿਸੇ ਫਿਰੰਗੀ ਨਾਲ ਨਹੀਂ, ਆਪਣਿਆਂ ਨਾਲ ਹੈ ਜੰਗ। ਫਰਕ ਸਿਰਫ ਇੰਨਾ ਹੈ ਕਿ ਹੁਣ ਕਿਸੇ ਫਿਰੰਗੀ ਨਾਲ ਨਹੀਂ, ਆਪਣਿਆਂ ਨਾਲ ਹੈ ਜੰਗ, ਤੇ ਜੰਗ ਜਾਰੀ ਹੈ। ਜੰਗ ਹੈ ਅਸੂਲਾਂ ਤੇ ਵਿਚਾਰਾਂ ਦੀ, ਇਨਸਾਫ ਤੇ ਸੱਚ ਦੇ ਮੁੱਲਾਂ ਦੀ। ਜੰਗ ਹੈ ਅਸੂਲਾਂ ਤੇ ਵਿਚਾਰਾਂ ਦੀ, ਇਨਸਾਫ ਤੇ ਸੱਚ ਦੇ ਮੁੱਲਾਂ ਦੀ। ਸੁਣਾਈ ਦੇ ਰਹੇ ਨੇ ਇਨਕਲਾਬ ਦੇ ਬੋਲ, ਦਿਲਾਂ 'ਚ ਧੜਕ ਉੱਠਦਾ ਹੈ ਇਨਕਲਾਬ, ਜਦੋਂ ਦਰੜਿਆ ਜਾਂਦਾ ਮਜ਼ਹਬ ਦੀਆਂ ਅਸੂਲਾਂ ਨਾਲ। ਸੁਣਾਈ ਦੇ ਰਹੇ ਨੇ ਇਨਕਲਾਬ ਦੇ ਬੋਲ, ਦਿਲਾਂ 'ਚ ਧੜਕ ਉੱਠਦਾ ਹੈ ਇਨਕਲਾਬ, ਜਦੋਂ ਦਰੜਿਆ ਜਾਂਦਾ ਹੈ ਮਜ਼ਹਬ ਦੀਆਂ ਅਸੂਲਾਂ ਨਾਲ। ਸਿਰ 'ਤੇ ਕਫਨ ਬੰਨ੍ਹ, ਸਿਰ 'ਤੇ ਕਫਨ ਬੰਨ੍ਹ, ਜ਼ਿੰਦਾ ਲਾਸ਼ਾਂ 'ਚ ਨਵਾਂ ਜੋਸ਼ ਭਰਨ ਲਈ ਅੱਖਾਂ 'ਚ ਬਲ ਉੱਠਦਾ ਹੈ ਮਿਸਾਲ ਵਾਂਗੂ। ਇਨਕਲਾਬ ਕਦੀ ਮੈਦਾਨ ਨਹੀਂ ਛੱਡਦਾ, ਇਨਕਲਾਬ ਕਦੀ ਮੈਦਾਨ ਨਹੀਂ ਛੱਡਦਾ, ਬਿਨ ਹਥਿਆਰ ਤੋਂ ਲੜਦਾ ਹੈ, ਤੋਪਾਂ ਸਾਹਮਣੇ ਖੜ੍ਹ ਜਾਂਦਾ ਹੈ ਹਿੱਕ ਤਾਣ ਕੇ। ਇਨਕਲਾਬ ਕਦੀ ਮੈਦਾਨ ਨਹੀਂ ਛੱਡਦਾ, ਇਨਕਲਾਬ ਕਦੀ ਮੈਦਾਨ ਨਹੀਂ ਛੱਡਦਾ, ਬਿਨ ਹਥਿਆਰ ਤੋਂ ਲੜਦਾ ਹੈ, ਤੋਪਾਂ ਸਾਹਮਣੇ ਖੜ੍ਹ ਜਾਂਦਾ ਹੈ ਹਿੱਕ ਤਾਣ ਕੇ। ਇਨਕਲਾਬੀ ਲਾਵੇ ਸਾਹਮਣੇ ਠੰਡੇ ਹੋ ਜਾਂਦੇ ਨੇ ਦਹਿਕਦੇ ਅੰਗਾਰ, ਇਨਕਲਾਬੀ ਲਾਵੇ ਸਾਹਮਣੇ ਠੰਡੇ ਹੋ ਜਾਂਦੇ ਨੇ ਦਹਿਕਦੇ ਅੰਗਾਰ। ਇਨਕਲਾਬ ਕਦੀ ਮਰਦਾ ਨਹੀਂ, ਸਫ਼ਰ ਜਾਰੀ ਰੱਖਦਾ ਹੈ ਪੀੜ੍ਹੀ ਦਰ ਪੀੜ੍ਹੀ। ਇਨਕਲਾਬ ਕਦੀ ਮਰਦਾ ਨਹੀਂ, ਸਫ਼ਰ ਜਾਰੀ ਹੈ, ਜਾਰੀ ਰਹੇਗਾ, ਸਫ਼ਰ ਜਾਰੀ। ਧੰਨਵਾਦ।
ਮੇਰੀ ਰਚਨਾ ਆ ਪੰਜਾਬ।
ਲੱਗੀ ਨਜ਼ਰ ਪੰਜਾਬ ਨੂੰ ਸਭ ਦਿਓ ਦੁਆਵਾਂ, ਮੈਂ ਵਾਰ ਕੇ ਮਿਰਚਾਂ ਇਸ ਤੋਂ ਚੁੱਲ੍ਹੇ ਵਿੱਚ ਪਾਵਾਂ, ਮੈਂ ਵਾਰ ਕੇ ਮਿਰਚਾਂ ਇਸ ਤੋਂ ਚੁੱਲ੍ਹੇ ਵਿੱਚ ਪਾਵਾਂ। ਰੰਗਲੇ ਦੇਸ਼ ਪੰਜਾਬ ਨੂੰ ਨਸ਼ਿਆਂ ਦਾ ਖੋਰਾ, ਰੰਗਲੇ ਦੇਸ਼ ਪੰਜਾਬ ਨੂੰ ਨਸ਼ਿਆਂ ਦਾ ਖੋਰਾ, ਨਸ਼ਿਆਂ ਨੂੰ ਵੇਚਣ ਵਾਲਿਆਂ ਨੂੰ ਸ਼ਰਮ ਨਾ ਭੋਰਾ, ਨਸ਼ਿਆਂ ਨੂੰ ਵੇਚਣ ਵਾਲਿਆਂ ਨੂੰ ਸ਼ਰਮ ਨਾ ਭੋਰਾ। ਇੱਥੇ ਵਹਿਸ਼ੀ ਅਤੇ ਦਰਿੰਦੇ ਨੇ ਗਲੀਆਂ ਵਿੱਚ ਫਿਰਦੇ, ਇੱਥੇ ਵਹਿਸ਼ੀ ਅਤੇ ਦਰਿੰਦੇ ਨੇ ਗਲੀਆਂ ਵਿੱਚ ਫਿਰਦੇ, ਦੁੱਧ ਪੀਂਦੀਆਂ ਬੱਚੀਆਂ ਨੋਚਦੇ ਗਏ ਵਲੂੰਧਰ ਹਿਰਦੇ, ਦੁੱਧ ਪੀਂਦੀਆਂ ਬੱਚੀਆਂ ਨੋਚਦੇ ਗਏ ਵਲੂੰਧਰ ਹਿਰਦੇ। ਹੱਕਾਂ ਲਈ ਧਰਨੇ ਲੱਗਦੇ, ਹੱਕਾਂ ਲਈ ਧਰਨੇ ਲੱਗਦੇ, ਆ ਨਾਲ ਨਾ ਖੜਦੇ, ਹੱਕਾਂ ਲਈ ਜਦ ਵੀ ਬੋਲੀਏ ਤਾਂ ਡੰਡੇ ਵਰਦੇ, ਹੱਕਾਂ ਲਈ ਜਦ ਵੀ ਬੋਲੀਏ ਤਾਂ ਡੰਡੇ ਵਰਦੇ। ਮੈਂ ਵਾਸੀ ਦੇਸ਼ ਪੰਜਾਬ ਦਾ ਹੁਣ ਕਿੱਦਾਂ ਜੀਵਾਂ, ਮੈਂ ਵਾਸੀ ਦੇਸ਼ ਪੰਜਾਬ ਦਾ ਹੁਣ ਕਿੱਦਾਂ ਜੀਵਾਂ, ਹੱਕਾਂ ਤੇ ਡਾਕਾ ਵੱਜਦਾ ਕਿੰਜ ਬੁੱਲ ਮੈਂ ਸੀਵਾਂ, ਕਿੰਜ ਬੁੱਲ ਮੈਂ ਸੀਵਾਂ। ਅਸੀਂ ਚੁਣ ਸਰਕਾਰਾਂ ਹੱਥੀਂ ਹੀ ਬੁੱਕਲ ਸੱਪ ਪਾਲੇ, ਅਸੀਂ ਚੁਣ ਸਰਕਾਰਾਂ ਹੱਥੀਂ ਹੀ ਬੁੱਕਲ ਸੱਪ ਪਾਲੇ, ਸਾਡਾ ਦੇਸ਼ ਉਜਾੜਨ ਵਾਸਤੇ ਸਭੇ ਨੇ ਕਾਲੇ, ਸਾਡਾ ਦੇਸ਼ ਉਜਾੜਨ ਵਾਸਤੇ ਸਭੇ ਨੇ ਕਾਲੇ। ਕੋਈ ਰਾਜਾ ਸਿੰਘ ਰਣਜੀਤ ਜਿਹਾ ਕਿਤੇ ਮੁੜ ਕੇ ਆਵੇ, ਕੋਈ ਰਾਜਾ ਸਿੰਘ ਰਣਜੀਤ ਜਿਹਾ ਕਿਤੇ ਮੁੜ ਕੇ ਆਵੇ, ਜੋ ਖਲਕਤ ਰੋਂਦੀ ਵਿਲਕਦੀ ਨੂੰ ਗਲ ਨਾਲ ਲਾਵੇ, ਜੋ ਖਲਕਤ ਰੋਂਦੀ ਵਿਲਕਦੀ ਨੂੰ ਗਲ ਨਾਲ ਲਾਵੇ। ਰੌਣਕ ਇੱਕ ਝੰਡੇ ਥੱਲੇ ਬਹਿ ਕੇ ਮਾਣੀਏ ਛਾਵਾਂ, ਰੌਣਕ ਇੱਕ ਝੰਡੇ ਥੱਲੇ ਬਹਿ ਕੇ ਮਾਣੀਏ ਛਾਵਾਂ, ਮੈਂ ਰੰਗਲੇ ਦੇਸ਼ ਪੰਜਾਬ ਦੇ ਮੁੜ ਕਿੱਸੇ ਗਾਵਾਂ, ਮੈਂ ਰੰਗਲੇ ਦੇਸ਼ ਪੰਜਾਬ ਦੇ ਮੁੜ ਕਿੱਸੇ ਗਾਵਾਂ। ਧੰਨਵਾਦ ਜੀ।
ਸਾਹਿਤਕਾਰਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ 1699 ਦੀ ਵਿਸਾਖੀ ਬਾਰੇ ਕਵਿਤ ਛੰਦ ਵਿੱਚ ਆਪਣੀ ਰਚਨਾ ਪੇਸ਼ ਕਰਨ ਲੱਗੀ ਹਾਂ। ਆਵਾਜ਼ ਆਉਂਦੀ ਹੈ ਪਿੱਛੇ ਕਿ ਰੌਲਾ ਜਿਹਾ ਹੀ ਹੈ? ਇਕੱਠੇ ਹੋ ਕੇ ਸਿੱਖ ਸਾਰੇ ਅਨੰਦਪੁਰ ਸਾਹਿਬ ਜਾ, ਮਨਾਉਂਦੇ ਵਿਸਾਖੀ ਦਾ ਦਿਹਾੜਾ ਹਰ ਸਾਲ ਸੀ। ਪੜ੍ਹ ਕੇ ਹੁਕਮਨਾਮਾ ਚੱਲ ਆਈਆਂ ਸੰਗਤਾਂ, ਹੋ ਗਿਆ ਇਕੱਠ ਭਾਰੀ ਭਰਿਆ ਪੰਡਾਲ ਸੀ। ਕੀਰਤਨ ਕਰਕੇ ਤੇ ਵੀਰ ਰਸੀ ਵਾਰਾਂ ਗਾ ਕੇ ਸੰਗਤਾਂ ਨੂੰ ਢਾਡੀ ਜਥੇ ਕਰਦੇ ਨਿਹਾਲ ਸੀ। ਪਿਤਾ ਦਸ਼ਮੇਸ਼ ਜਦ ਆਏ ਸੀ ਪੰਡਾਲ ਵਿੱਚ, ਹੱਥ ਵਿੱਚ ਤੇਗ ਨੰਗੀ, ਚਿਹਰੇ ਤੇ ਜਲਾਲ ਸੀ। ਹੱਥ ਵਿੱਚ ਤੇਗ ਨੰਗੀ, ਚਿਹਰੇ ਤੇ ਜਲਾਲ ਸੀ। ਤੇਗ ਲਹਿਰਾ ਕੇ ਗੁਰਾਂ ਮੰਗਿਆ ਸੀ ਸੀਸ ਇੱਕ, ਨੀਵੀਂ ਪਾ ਕੇ ਬਹਿ ਗਏ ਜਿਵੇਂ ਸੀਸ ਬਿਨਾਂ ਧੜ ਸੀ। ਤੇਗ ਲਹਿਰਾ ਕੇ ਗੁਰਾਂ ਮੰਗਿਆ ਸੀ ਸੀਸ ਇੱਕ, ਨੀਵੀਂ ਪਾ ਕੇ ਬਹਿ ਗਏ ਜਿਵੇਂ ਸੀਸ ਬਿਨਾਂ ਧੜ ਜੀ। ਦੂਜੀ ਵਾਰੀ ਗੁਰਾਂ ਜਦੋਂ ਗੱਲ ਦੁਹਰਾਈ ਉਹੀ, ਭਾਈ ਦਇਆ ਰਾਮ ਹੱਥ ਜੋੜ ਗਿਆ ਖੜ ਸੀ। ਸੰਗਤਾਂ ਦੇ ਵੇਖਦੇ ਹੀ ਤੰਬੂ ਵਿੱਚ ਲੈ ਗਏ ਸੀ। ਭਾਈ ਦਇਆ ਰਾਮ ਨੂੰ ਗੁਰੂ ਜੀ ਬਾਹੋਂ ਫੜ ਸੀ। ਭਾਈ ਦਇਆ ਰਾਮ ਨੂੰ ਗੁਰੂ ਜੀ ਬਾਹੋਂ ਫੜ ਸੀ। ਵਾਰ ਵਾਰ ਆਏ ਗੁਰੂ ਹੱਥ ਸ਼ਮਸ਼ੀਰ ਲੈ ਕੇ, ਮੰਗੀ ਜਾਣ ਸੀਸ ਸਟੇਜ ਉੱਤੇ ਚੜ੍ਹ ਜੀ। ਮੰਗੀ ਜਾਣ ਸੀਸ ਉਹ ਸਟੇਜ ਉੱਤੇ ਚੜ੍ਹ ਜੀ।